ਕੰਘਾ, ਕੜਾ, ਕਛਹਿਰਾ, ਕਿਰਪਾਨ, ਇਹ ਪੰਜ ਕੱਕੇ ਲਾਜ਼ਮੀ ਕਰ ਦਿੱਤੇ। ਕੇਸ ਸਾਡੀ ਪਛਾਣ ਆ, ਸਾਡੀ ਆਇਡੈਂਟੀਟੀ ਆ। ਕੇਸਾਂ ਦੇ ਵਿੱਚ ਕੰਘਾ ਸਿੱਖ ਦੇ ਅੰਦਰਲੇ ਜਜ਼ਬਾਤ ਦੱਸਦਾ ਹੈ, ਸਿੱਖ ਕਦੀ ਢਿੱਲੜ ਨਹੀਂ ਹੁੰਦਾ। ਕੜਾ, ਸਿੱਖ ਕੋਈ ਭਰਮ ਨਹੀਂ ਕਰਦਾ, ਵਹਿਮ ਨਹੀਂ ਕਰਦਾ। ਕਛਹਿਰਾ ਉੱਚੇ ਸੁੱਚੇ ਕਿਰਦਾਰ ਦੀ ਇਹ ਗਵਾਹੀ ਦਿੰਦਾ ਹੈ ਔਰ ਕਿਰਪਾਨ ਸਿੱਖ ਦੀ ਆਜ਼ਾਦ ਹਸਤੀ ਦੀ ਗੱਲ ਕਰਦੀ। ਤੋ ਪੰਜ ਕਕਾਰ ਧਾਰਨ ਕਰਨੇ, ਅੰਮ੍ਰਿਤ ਛਕਣਾ, ਇਹ ਗੁਰੂ ਦਾ ਹੁਕਮ ਹੈ ਤੇ ਹਰ ਸਿੱਖ ਨੂੰ ਗੁਰੂ ਦਾ ਜਿਹੜਾ ਇਹ ਹੁਕਮ ਹੈ, ਇਹ ਮੰਨਣਾ ਚਾਹੀਦਾ। ਭਾਵੇਂ ਮੈਨੂੰ ਇੱਥੇ ਘੱਟ ਪਤ ਜਾਂ ਦਾੜ੍ਹੀਆਂ ਕੱਟਣ ਵਾਲੇ ਸਾਡੇ ਆਪਣੇ ਬੱਚੇ ਘੱਟ ਨਜ਼ਰ ਆਏ, ਪਰ ਥੋੜ੍ਹੇ ਥੋੜ੍ਹੇ ਹੈਗੇ ਆ, ਇਹ ਵੀ ਨਹੀਂ ਚਾਹੀਦੇ। ਤੁਸੀਂ 1947 ਦੇ ਵਿੱਚ ਬਹੁਤੇ ਪਰਿਵਾਰ ਪਾਕਿਸਤਾਨ ਤੋਂ ਇੱਥੇ ਆਏ। ਆਪਾਂ ਪਾਕਿਸਤਾਨ ਕਾਹਤੋਂ ਛੱਡਿਆ? ਆਪਾਂ ਰਹਿ ਵੀ ਸਕਦੇ ਸੀ ਉੱਥੇ, ਪਰ ਬਹੁਤਿਆਂ ਨੂੰ ਇਹ ਲੱਗਾ ਭਈ ਜੇ ਅਸੀਂ ਉੱਥੇ ਰਹਿ ਤੇ ਸਾਡੀ ਸਿੱਖੀ ਨਹੀਂ ਰਹਿਣੀ, ਸਿੱਖੀ ਚਲੇ ਜਾਵੇਗੀ। ਇਹਦੇ ਲਈ ਆਪਾਂ ਛੱਡ ਦਿੱਤਾ ਤੇ ਆ ਗਿਆ। ਭਾਵੇਂ ਕਿ ਸਾਡੀ ਜਾਨ ਤੋਂ ਪਿਆਰੇ ਗੁਰਧਾਮ ਗੁਰਦੁਆਰੇ ਉਹ ਉਧਰਲੇ ਪਾਸੇ ਰਹਿ ਗਏ, ਸਾਨੂੰ ਅੱਜ ਵੀ ਉਹ ਆਵਾਜ਼ਾਂ ਮਾਰਦੇ। ਪਰ ਆਪਾਂ ਕਿਹਾ ਕਿ ਸਿੱਖੀ ਨੂੰ ਕਾਇਮ ਰੱਖਣਾ ਹੈ। ਪਰ ਜੇ ਆਪਾਂ ਹੁਣ ਇੱਧਰ ਆਣ ਕੇ ਵੀ ਸਾਡੇ ਬੱਚੇ ਦਾੜ੍ਹੀ ਕਤਲ ਕਰਦੇ ਆ, ਕੇਸ ਜਾਂ ਕੇਸਾਂ ਦੀ ਕਿਸੇ ਤਰੀਕੇ ਨਾਲ ਬੇਅਦਬੀ ਕਰਦੇ ਆ, ਤਾਂ ਫਿਰ ਜਿਹੜੇ ਲੋਕ 47 ਤੋਂ ਉੱਧਰੋਂ ਇੱਧਰ ਆਏ, ਉਹ ਤੇ ਸਿੱਖੀ ਲਈ ਆਏ। ਤੋ ਆਪਾਂ ਸਿੱਖੀ ਨੂੰ ਕਾਇਮ ਰੱਖੀਏ। ਕੇਸ ਸਾਬਤ ਰੱਖਣੇ ਗੁਰੂ ਦਾ ਹੁਕਮ ਹੈ, ਭੈਣਾਂ ਲਈ ਵੀ, ਵੀਰਾਂ ਲਈ ਵੀ। ਸਾਡੇ ਇਤਿਹਾਸ ਦੇ ਵਿੱਚ ਇਤਿਹਾਸ ਭਰਿਆ ਪਿਆ ਹੈ। ਅਸੀਂ ਆਪਣੀ ਇਸ ਪਛਾਣ ਨੂੰ, ਆਇਡੈਂਟੀਟੀ ਨੂੰ ਕਾਇਮ ਰੱਖਣ ਦੇ ਲਈ ਕਦੀ ਸਮਝੌਤਾ ਨਹੀਂ ਕੀਤਾ। ਭਾਵੇਂ ਸਾਨੂੰ ਇਹਦੇ ਲਈ ਬੰਦ ਬੰਦ ਕਟਾਉਣਾ ਪਿਆ ਤੇ ਭਾਵੇਂ ਸਾਡੇ ਭਾਈ ਤਾਰੂ ਸਿੰਘ ਜੀ ਨੂੰ ਇਹਦੇ ਲਈ ਖੋਪਰੀ ਲਹਾਉਣੀ ਪਈ। ਇਤਿਹਾਸ ਦੇ ਵਿੱਚ ਬੜੀਆਂ ਮਿਸਾਲਾਂ ਹੈ। ਇੱਕ ਸਿੱਖ ਇਤਿਹਾਸ ਦਾ ਬੜਾ ਵੱਡਾ ਸਰੋਤ ਗ੍ਰੰਥ ਹੈ, ਪ੍ਰਾਚੀਨ ਪੰਥ ਪ੍ਰਕਾਸ਼। ਇਹ ਲਿਖਿਆ ਭਾਈ ਰਤਨ ਸਿੰਘ ਜੀ ਭੰਗੂ ਨੇ। ਭਾਈ ਰਤਨ ਸਿੰਘ ਭੰਗੂ ਪੁੱਤਰ ਹੈ ਭਾਈ ਰਾਏ ਸਿੰਘ ਦਾ। ਭਾਈ ਰਾਏ ਸਿੰਘ ਪੁੱਤਰ ਆ ਭਾਈ ਮਹਿਤਾਬ ਸਿੰਘ ਦਾ, ਜਿਸ ਭਾਈ ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ।
ਉਹਨਾਂ ਵੇਲਿਆਂ ਦੇ ਵਿੱਚ ਉਸ ਵੇਲੇ ਦਾ ਲਿਖਿਆ ਹੋਇਆ ਸਾਡਾ ਇਤਿਹਾਸ ਦਾ ਗ੍ਰੰਥ ਪ੍ਰਾਚੀਨ ਪੰਥ ਪ੍ਰਕਾਸ਼, ਉਹਦੇ ਵਿੱਚ ਸਿੱਖਾਂ ਦੀਆਂ ਬਾਤਾਂ ਬਹੁਤ, ਸਿੱਖੀ ਦੇ ਕਿਰਦਾਰ ਦੀਆਂ ਬਾਤਾਂ। ਸਾਡੇ ਤੇ ਔਖੇ ਸਮੇਂ ਆਏ, ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਗਏ। ਸਿੱਖ ਹੋਣ ਦਾ ਮਤਲਬ ਬਾਗੀ, ਪਰ ਅਸੀਂ ਆਪਣੀ ਸਿੱਖੀ ਨਹੀਂ ਛੱਡੀ, ਅਸੀਂ ਕਾਇਮ ਰਹੇ ਔਰ ਅਸੀਂ ਗੁਰੂ ਦੇ ਨਾਲ ਜੁੜੇ ਰਹੇ। ਉਹ ਵੀ ਸਮੇਂ ਆਏ, ਇੱਕ ਦਿਨ ਦੇ ਵਿੱਚ ਹੀ 35 ਤੋਂ 40-40 ਹਜ਼ਾਰ ਸਾਡਾ ਕਤਲ ਕੀਤਾ ਗਿਆ ਵੱਡੇ ਘੱਲੂਘਾਰੇ 'ਚ, ਪਰ ਅਸੀਂ ਨਹੀਂ ਮੁੱਕੇ। ਉਹਨਾਂ ਵੇਲਿਆਂ ਦੇ ਵਿੱਚ ਹੀ ਲਾਹੌਰ ਦੀ ਧਰਤੀ ਤੇ ਇੱਕ ਵਾਰੀ ਨਹੀਂ, ਸਾਡਾ ਕਈ ਵਾਰੀ ਕਤਲੇਆਮ ਹੋਇਆ। ਮੈਂ ਬੇਨਤੀ ਕਰਦਾ ਹੁੰਨਾ, ਅਰਦਾਸ ਦਾ ਇੱਕ ਪਹਿਰਾ ਉਹ ਲਾਹੌਰ ਪਿਆ ਹੋਇਆ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਇਹ ਗੁਰਦੁਆਰਾ ਲਾਹੌਰ ਦੇ ਵਿੱਚ ਸਿੰਘ ਸਿੰਘਣੀਆਂ, ਜਿੱਥੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਜਾਂਦੇ ਸੀ, ਸਿੱਖੀ ਛੱਡ ਕੇ। ਜਿੱਥੇ ਸਵਾ ਸਵਾ ਮਣ ਦੇ ਪੀਣ ਪੀਏ ਸਾਡੀਆਂ ਮਾਵਾਂ ਨੇ ਸਿੱਖੀ ਨਹੀਂ ਛੱਡੀ। ਬੰਦ ਬੰਦ ਕਟਾਏ, ਭਾਈ ਮਨੀ ਸਿੰਘ ਨੂੰ ਕੱਟਿਆ ਗਿਆ ਲਾਹੌਰ। ਚਰਖੜੀਆਂ ਤੇ ਚੜ੍ਹੇ ਭਾਈ ਸੁਬੇਗ ਸਿੰਘ ਤੇ ਉਹਦਾ ਬਾਪੂ ਸ਼ਾਹਬਾਜ਼, ਭਾਈ ਸੁਬੇਗ ਸਿੰਘ ਦਾ ਪੁੱਤਰ ਸ਼ਾਹਬਾਜ਼ ਸਿੰਘ, ਉਹਨਾਂ ਨੂੰ ਚਰਖੜੀ ਤੇ ਚਾੜਿਆ ਲਾਹੌਰ। ਇਹਨਾਂ ਦੀ ਸਾਖੀ ਬੜੀ ਪਿਆਰੀ ਆ ਤੇ ਸਿੱਖਾਂ ਨੂੰ ਇਹਦੇ ਤੋਂ ਸੇਧ ਲੈਣੀ ਚਾਹੀਦੀ। ਇਹ ਬੜਾ ਚੰਗਾ ਸਿੱਖ ਸੀ ਭਾਈ ਸੁਬੇਗ ਸਿੰਘ, ਸਮਝਦਾਰ ਸਿੰਘ, ਠੇਕੇਦਾਰ ਸੀ ਲਾਹੌਰ ਦੇ ਵਿੱਚ, ਸਰਕਾਰੀ ਦਰਬਾਰੇ ਪਹੁੰਚ ਸੀ। ਪਰ ਯਹੀਆ ਖਾਨ ਜਦੋਂ ਤਖਤ ਤੇ ਬੈਠਾ, ਲਖਪਤ ਰਾਏ ਨੇ ਕਿਹਾ ਕਿ ਸਿੱਖਾਂ ਦਾ ਖੁਰਾ ਖੋਜ ਮੇਟ ਦੇਣਾ ਚਾਹੀਦਾ, ਇਹ ਸਾਡੇ ਲਈ ਖਤਰਾ ਬਣਨਗੇ। ਦੋ ਭਰਾ ਸੀ, ਲਖਪਤ ਰਾਏ ਤੇ ਜਸਪਤ ਰਾਏ। ਇਹਨਾਂ ਨੇ ਬੜੀ ਮਿੱਟੀ ਪੁੱਟੀ ਸੀ ਸਿੱਖਾਂ ਦਾ ਖੁਰਾ ਖੋਜ ਮੇਟੋ। ਇਹਨਾਂ ਦੋਨਾਂ ਪਿਓ ਪੁੱਤਰਾਂ ਨੂੰ ਫੜਿਆ ਗਿਆ, ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ। ਤਸੀਹੇ ਦਿੱਤੇ ਜਾ ਰਹੇ ਆ ਤੇ ਜਲਾਦ ਆਣ ਕੇ ਕਹਿੰਦਾ ਭਾਈ ਸੁਬੇਗ ਸਿੰਘ ਨੂੰ, ਕਹਿਣ ਲੱਗਾ, ਸੁਬੇਗ ਸਿੰਘ, ਤੇਰਾ ਇੱਕੋ ਹੀ ਪੁੱਤ ਹੈ ਇੱਕ, ਤੂੰ ਏਦਾਂ ਕਰ, ਸਾਡੀ ਗੱਲ ਮੰਨ, ਸਿੱਖੀ ਨੂੰ ਛੱਡ ਦੇ, ਤੇਰੀ ਕੁੱਲ ਬਚ ਜਾਵੇਗੀ।
ਤੈਨੂੰ ਵੀ ਛੱਡ ਦਵਾਂਗੇ, ਤੇਰਾ ਪੁੱਤ ਤੇ ਤੂੰ ਸਿੱਖੀ ਛੱਡ ਦਿਓ, ਬਸ ਸਾਡਾ ਧਰਮ ਕਬੂਲ ਕਰੋ। ਭਾਈ ਰਤਨ ਸਿੰਘ ਭੰਗੂ ਨੇ ਲਿਖਿਆ ਹੈ, ਭਾਵੇਂ ਬੜੇ ਤਸੀਹੇ ਦਿੱਤੇ ਸੀ ਭਾਈ ਸੁਬੇਗ ਸਿੰਘ ਨੂੰ, ਪਰ ਭਾਈ ਸੁਬੇਗ ਸਿੰਘ ਨੇ ਹਾਕਮ ਨੂੰ ਕਿਹਾ, ਉਹ ਕਹਿੰਦਾ, ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਬੜਾਈ। ਸਾਡੇ ਲਈ ਸਾਡੇ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾਏ। ਮਾਤਾ ਗੁਜਰੀ ਜੀ ਸ਼ਹੀਦ ਹੋਏ, ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਏ। ਸਾਡੇ ਲਈ ਗੁਰੂ ਨੇ ਆਪਣੀ ਕੁੱਲ ਸ਼ਹੀਦ ਕਰਵਾ ਲਈ, ਅਸੀਂ ਆਪਣੀ ਕੁੱਲ ਰੱਖਣ ਦੇ ਲਈ ਸਿੱਖੀ ਛੱਡ ਦਈਏ, ਇਹ ਚੰਗੀ ਗੱਲ ਨਹੀਂ ਹੈ। ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਬੜਾਈ। ਅਸੀਂ ਕੁੱਲਾਂ ਰੱਖਣ ਦੇ ਲਈ ਸਿੱਖੀ ਛੱਡੀਏ, ਚੰਗੀ ਗੱਲ ਨਹੀਂ। ਤੁਸੀਂ ਆਪਣਾ ਕੰਮ ਕਰੋ। ਭਾਈ ਸੁਬੇਗ ਸਿੰਘ ਨੂੰ ਵੀ ਚਰਖੜੀ ਤੇ ਚਾੜਿਆ, ਭਾਈ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੇ ਚਾੜਿਆ। ਜਿਵੇਂ ਵੇਲਣੇ ਦੇ ਵਿੱਚ ਪਾ ਕੇ ਗੰਨਾ ਨਪੀੜ ਦਿੱਤਾ ਜਾਂਦਾ ਹੈ, ਸਿੱਖਾਂ ਦਾ ਸਾਰਾ ਖੂਨ ਵਹਿ ਗਿਆ, ਪਰ ਉਹਨਾਂ ਦੀਆਂ ਰਗਾਂ ਦੇ ਵਿੱਚੋਂ ਕੋਈ ਸਿੱਖੀ ਨਾ ਕੱਢ ਸਕਿਆ। ਉਹ ਸਿੱਖੀ ਦੇ ਵਿੱਚ ਪਰਪੱਕ ਰਹੇ। ਤੋ ਮੈਂ ਇੱਥੋਂ ਦੀ ਜਵਾਨੀ ਨੂੰ ਇਹ ਬੇਨਤੀ ਕਰਦਾ, ਅਜੇ ਥੋੜਾ ਥੋੜਾ ਰੁਝਾਨ ਸ਼ੁਰੂ ਹੋਇਆ ਹੈ। ਮੈਨੂੰ ਦੋ ਚਾਰ ਨੌਜਵਾਨ ਉਹਨਾਂ ਨੇ ਵਾਅਦਾ ਵੀ ਮੇਰੇ ਨਾਲ ਕਰ ਲਿਆ ਕਿ ਕੇਸ ਰੱਖਾਂਗੇ ਆਪਾਂ, ਇਹਨਾਂ ਨੂੰ ਇੱਥੇ ਵੀ ਸੱਦਣਾ ਹੋਣਾ, ਪੱਕਾ ਵਾਅਦਾ ਲੈਣਾ ਇਹਨਾਂ ਕੋਲ। ਗੱਲ ਇਹ ਨਹੀਂ ਆ ਭਈ ਇਹ 2 ਆ, 4 ਆ, 5 ਆ, ਗੱਲ ਫਿਰ ਵੱਧ ਤੁਰੇਗੀ। ਤੇ ਮੈਂ ਚਾਹੁੰਦਾ ਵਾਂ ਇੱਥੇ ਸਿੱਖੀ ਦਾ ਬਾਗ ਜਿਸ ਤਰੀਕੇ ਦੇ ਨਾਲ ਹਰਾ ਭਰਾ ਹੈ, ਜਿਵੇਂ ਸਿੱਖੀ ਇੱਥੇ ਸੁਗੰਧੀਆਂ ਵੰਡ ਰਹੀ ਆ, ਇਹ ਸਿੱਖੀ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਰਹੇ। ਇਹ ਠੀਕ ਹੈ, ਸਾਡੇ ਪੰਜਾਬ ਦੇ ਵਿੱਚ ਕਾਫੀ ਪਤਿਤਪੁਣਾ ਹੈ, ਪਰ ਆਪਾਂ ਲੱਗੇ ਹੋਏ ਆ ਤੇ ਜੇ ਗੁਰੂ ਨੇ ਚਾਹਿਆ ਆਪਾਂ ਇੱਕ ਸਾਲ ਦੇ ਵਿੱਚ ਬੜਾ ਫਰਕ ਪਾਵਾਂਗੇ। ਸਾਡਾ ਇੱਕੋ ਇੱਕ ਨਿਸ਼ਾਨਾ ਵਾ, ਸਿੱਖ ਕੌਮ ਦੀ ਚੜ੍ਹਦੀ ਕਲਾ, ਆਪਣੇ ਜਵਾਨਾਂ ਨੂੰ ਵਾਪਸ ਸਿੱਖੀ ਵਾਲੇ ਪਾਸੇ ਲੈ ਕੇ ਆਉਣਾ। ਸਿੱਖੀ ਦਾ ਜਜ਼ਬਾ ਹੀ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖ ਸਕਦਾ ਹੈ। ਸਿੱਖੀ ਦਾ ਜਜ਼ਬਾ ਹੀ ਸਾਨੂੰ ਡੋਲਣ ਨਹੀਂ ਦਿੰਦਾ। ਸਿੱਖੀ ਦਾ ਜਜ਼ਬਾ ਹੀ ਸਾਨੂੰ ਸਾਡੇ ਗੁਰੂਆਂ ਨੇ ਦਿੱਤਾ ਹੈ ਕਿ ਅਸੀਂ ਆਪਣੇ ਗੁਰੂ ਦੇ ਨਾਲ ਜੁੜ ਕੇ ਹਮੇਸ਼ਾ ਦੇ ਲਈ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਨਾਲ ਹੀ ਮੇਰੀਆਂ ਇੱਧਰ ਭੈਣਾਂ ਬੈਠੀਆਂ, ਦੇਖੋ ਤੁਸੀਂ ਅਨਮਤ ਪੜ੍ਹੋ, ਅਨਮਤਾ ਦੇ ਵਿੱਚ ਬੀਬੀਆਂ ਦੇ ਬਾਰੇ ਬੜਾ ਕੁਝ ਲਿਖਿਆ।
ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ, ਪਰ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੂੰ ਬੀਬੀਆਂ ਦੇ ਬਾਰੇ ਪੁੱਛਿਆ ਗਿਆ, ਭੈਣਾਂ ਦੇ ਬਾਰੇ ਪੁੱਛਿਆ ਗਿਆ, ਤਾਂ ਗੁਰੂ ਨਾਨਕ ਦਾ ਬੜਾ ਪਿਆਰਾ ਜਵਾਬ ਸੀ। ਇਹ ਜਵਾਬ ਬਾਣੀ ਦੇ ਵਿੱਚ ਦਰਜ ਹੈ। ਪਾਤਸ਼ਾਹ ਕਹਿੰਦੇ ਆ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ। ਭੰਡ ਦਾ ਮਤਲਬ ਜਿਹਨੂੰ ਤੁਸੀਂ ਭੰਡਦੇ ਹੋ, ਉਹਦੇ ਤੋਂ ਬਿਨਾਂ ਤੇ ਦੁਨੀਆ ਹੀ ਨਹੀਂ ਚੱਲਦੀ। ਭੰਡੋ ਹੋਵੇ ਦੋਸਤੀ, ਭੰਡੋ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੇ ਬੰਧਾਰ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾ। ਉਹਨਾਂ ਭੈਣਾਂ ਨੂੰ, ਮਾਈਆਂ ਨੂੰ ਮਾੜਾ ਕਿਉਂ ਕਿਹਾ ਜਾਵੇ ਜਿਨ੍ਹਾਂ ਦੀ ਕੁੱਖ ਤੋਂ ਰਾਜੇ ਮਹਾਰਾਜੇ ਤੇ ਮਹਾਪੁਰਸ਼ ਜਨਮ ਲੈਂਦੇ। ਇਹ ਗੁਰੂ ਨੇ ਤੁਹਾਨੂੰ ਮਾਣ ਦਿੱਤਾ ਹੈ। ਗੁਰੂ ਨਾਨਕ ਦਾ ਜ਼ਿਕਰ ਆਉਂਦਾ ਹੈ ਤੇ ਭੈਣ ਨਾਨਕੀ ਦਾ ਵੀ ਤੇ ਨਾਲ ਹੀ ਆਉਂਦਾ ਹੈ। ਇਤਿਹਾਸ ਮੁਕੰਮਲ ਨਹੀਂ ਹੁੰਦਾ ਜਦੋਂ ਆਪਾਂ ਗੁਰੂ ਨਾਨਕ ਸਾਹਿਬ ਦੇ ਨਾਲ ਭੈਣ ਬੇਬੇ ਨਾਨਕੀ ਦਾ ਜ਼ਿਕਰ ਨਾ ਕਰੀਏ। ਨਾਲ ਹੀ ਜ਼ਿਕਰ ਕਰਦੇ ਆ। ਮਾਤਾ ਸੁਲੱਖਣੀ ਸੱਚੇ ਪਾਤਸ਼ਾਹ ਉਦਾਸੀਆਂ ਤੇ ਰਹੇ ਤੇ ਪਰਿਵਾਰ ਨੂੰ ਚੰਗੇ ਤਰੀਕੇ ਦੇ ਨਾਲ ਪੁੱਤਰਾਂ ਨੂੰ ਪਾਲਿਆ ਪੋਸਿਆ। ਮਾਤਾ ਖੀਵੀ ਗੁਰੂ ਅੰਗਦ ਸਾਹਿਬ ਦੇ ਮਹਿਲ, ਉਹਨਾਂ ਦਾ ਜ਼ਿਕਰ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਗੁਰੂ ਅੰਗਦ ਸਾਹਿਬ ਦੀ ਧੀ ਬੀਬੀ ਅਮਰੋ, ਜਿਨ੍ਹਾਂ ਦੇ ਪਾਸੋਂ ਬਾਬੇ ਅਮਰਦਾਸ ਨੇ ਸ਼ਬਦ ਸੁਣਿਆ ਤੇ ਗੁਰੂ ਨਾਨਕ ਦੇ ਘਰ ਵਿੱਚ ਆ ਗਏ। ਗੁਰੂ ਰਾਮਦਾਸ ਦੇ ਮਹਿਲ ਸੁਪਤਨੀ ਬੀਬੀ ਭਾਨੀ ਜੀ, ਸਿਦਕ ਤੇ ਸਿੱਖੀ ਦੀ ਮੂਰਤ। ਮਾਤਾ ਗੰਗਾ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮਹਿਲ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਏਡੇ ਸੋਹਣੇ ਤਰੀਕੇ ਨਾਲ ਪਾਲਿਆ, ਉਹ ਦਿੱਲੀ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਦੇ। ਤੋ ਕਹਿਣ ਤੋਂ ਮੁਰਾਦ ਇਹ ਆ, ਮਾਤਾ ਗੁਜਰੀ ਜੀ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਭਾਗੋ ਜੀ, ਸਾਡੇ ਇਤਿਹਾਸ ਦੇ ਵਿੱਚ ਤੇ ਬੀਬੀਆਂ ਦਾ ਖਾਸ ਜ਼ਿਕਰ ਹੈ। ਤੋ ਮੈਂ ਬੀਬੀਆਂ ਨੂੰ ਬੇਨਤੀ ਕਰਦਾ, ਮੇਰੀਆਂ ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਸਵੇਰ ਤੋਂ ਬੈਠੀਆਂ, ਕੁਛ ਭੈਣਾਂ ਮਗਰ ਪ੍ਰਸ਼ਾਦੇ ਲਾਹ ਰਹੀਆਂ, ਸੇਵਾ ਭਾਵਨਾ ਹੈ। ਤੁਹਾਡਾ ਫਰਜ਼ ਹੈ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਆਪਾਂ ਜੋੜ ਕੇ ਰੱਖਣਾ।
ਹਮੇਸ਼ਾ ਹੀ ਰਾਤ ਨੂੰ ਜਦੋਂ ਬੱਚਾ ਸੌਣ ਲੱਗੇ ਤੇ ਬੱਚੇ ਨੂੰ ਸਾਖੀ ਸੁਣਾਓ। ਭਾਈ ਤਾਰੂ ਸਿੰਘ ਦੀ ਸਾਖੀ ਸੁਣਾ ਸਕਦੇ ਹਾਂ, ਕਿਵੇਂ ਕੇਸਾਂ ਦੇ ਲਈ ਖੋਪਰੀ ਲੁਹਾ ਲਈ, ਕੇਸਾਂ 'ਚ ਕੰਘਾ ਕਰੋ। ਭਾਈ ਮਨੀ ਸਿੰਘ ਤੇ ਭਾਈ ਤਾਰੂ ਸਿੰਘ ਦੀ ਬਾਤ ਪਾਓ ਕਿ ਕਿਵੇਂ ਭਾਈ ਤਾਰੂ ਸਿੰਘ ਨੇ ਕੇਸਾਂ ਲਈ, ਇਹਨਾਂ ਕੇਸਾਂ ਲਈ ਸ਼ਹੀਦ ਹੋਣਾ ਪ੍ਰਵਾਨ ਕਰ ਲਿਆ ਸੀ। ਜੇ ਭੈਣਾਂ ਮੇਰੀਆਂ ਬੈਠੀਆਂ, ਇਹ ਇਤਿਹਾਸ ਦੀਆਂ ਸਾਖੀਆਂ ਬੱਚਿਆਂ ਨੂੰ, ਧੀ ਹੋਵੇ ਜਾਂ ਪੁੱਤ, ਉਹਨਾਂ ਨੂੰ ਦੱਸਣ, ਬੱਚੇ ਸਾਡੇ ਸਿੱਖੀ 'ਚ ਪਰਪੱਕ ਰਹਿਣ, ਨਸ਼ਿਆਂ ਵਾਲੇ ਪਾਸੇ ਜਾਂ ਹੋਰ ਬੁਰੇ ਪਾਸੇ ਨਹੀਂ ਜਾਣਗੇ। ਮਾਂ ਚਾਹਵੇ ਤੇ ਬੱਚੇ ਨੂੰ ਧਰਮੀ ਮਾਂ ਬਣਾ ਸਕਦੀ ਹੈ। ਤੋ ਇਹ ਤੁਹਾਡਾ ਫਰਜ਼ ਹੈ। ਸਮਾਂ ਬੜਾ ਪਦਾਰਥਵਾਦੀ ਹੈ, ਸਮੇਂ ਦਾ ਪ੍ਰਭਾਵ ਮਾੜਾ ਵੀ ਹੈ। ਮਾਵਾਂ ਆਪ ਪਾਠ ਕਰਨ। ਜਿਹੜੀ ਮਾਂ ਸਵੇਰੇ ਪਾਠ ਕਰੇਗੀ ਨਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕੋਲ ਪੁੱਤ ਤੇ ਧੀ ਬੈਠੇ ਆ, ਬੱਚੇ ਦੇ ਉੱਤੇ ਬਾਣੀ ਦਾ ਅਸਰ ਹੁੰਦਾ। ਜੇ ਮਾਂ ਪਾਠ ਕਰੇਗੀ ਤਾਂ ਬੱਚੇ ਵੀ ਪਾਠ ਜ਼ਰੂਰ ਕਰਨਗੇ। ਤੋ ਮੈਂ ਭੈਣਾਂ ਨੂੰ ਬੇਨਤੀ ਕਰਦਾ, ਮਾਵਾਂ ਨੂੰ, ਆਪਾਂ ਇਸ ਸਿੱਖੀ ਦੀ ਫੁਲਵਾੜੀ ਨੂੰ ਬਹੁਤ ਉਚਾਈਆਂ ਤੇ ਲੈ ਕੇ ਜਾਣਾ ਹੈ। ਇਸ ਕਰਕੇ ਬੱਚਿਆਂ ਦੀ ਤਿਆਰੀ ਤੁਸੀਂ ਕਰਾਉਣੀ। ਤੁਸੀਂ ਇਤਿਹਾਸ ਦੀਆਂ ਕਿਤਾਬਾਂ ਘਰ ਦੇ ਵਿੱਚ ਰੱਖ ਸਕਦੇ ਹੋ, ਸਾਖੀਆਂ ਪਾਠ ਕਰੀਏ ਆਪਾਂ ਸਾਰੇ ਜਾਣੇ, ਔਰ ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਹਮੇਸ਼ਾ ਹੀ ਤਤਪਰ ਰਹੀਏ। ਤੁਸੀਂ ਤੇ ਹਰਿਦੁਆਰ ਦੇ ਨੇੜੇ, ਇੱਥੇ ਗੁਰੂ ਨਾਨਕ ਸਾਹਿਬ ਆਏ। ਵਹਿਮੀ ਲੋਕ ਉਦੋਂ ਵੀ ਬੜੇ ਸਨ, ਅੱਜ ਵੀ। ਜਦੋਂ ਗੁਰੂ ਸਾਹਿਬ ਹਰਿਦੁਆਰ ਆਏ ਤੇ ਕੁਝ ਲੋਕ ਨਦੀ ਦੇ ਵਿੱਚ ਵੜ ਕੇ ਚੜ੍ਹਦੇ ਨੂੰ ਪਾਣੀ ਦੇ ਰਹੇ ਸੀ। ਗੁਰੂ ਸਾਹਿਬ ਨੇ ਕੁਝ ਘੜੀਆਂ ਦੇਖਿਆ, ਕੁਝ ਨਹੀਂ ਆਖਿਆ ਉਹਨਾਂ। ਪੰਡਤ ਸਨ। ਗੁਰੂ ਸਾਹਿਬ ਵੀ ਗੰਗਾ ਨਦੀ ਦੇ ਵਿੱਚ ਗਏ ਤੇ ਉਹਨਾਂ ਨੇ ਲਹਿੰਦੇ ਨੂੰ ਪਾਣੀ ਦੇਣਾ ਸ਼ੁਰੂ ਕੀਤਾ। ਦੋ ਆਏ, ਚਾਰ ਆਏ, ਕਈ ਜਾਣਿਆਂ ਨੇ ਆਣ ਕੇ ਪੁੱਛਿਆ, ਇਹ ਬਾਬਾ ਕੌਣ ਹੈ? ਸਾਰੇ ਚੜ੍ਹਦੇ ਨੂੰ ਪਾਣੀ ਦਿੰਦੇ ਆ, ਇਹ ਬਾਬਾ ਲਹਿੰਦੇ ਨੂੰ ਪਾਣੀ ਦਿੰਦਾ ਹੈ। ਇਹ ਕੌਣ ਹੈ? ਕਿਉਂ ਲਹਿੰਦੇ ਨੂੰ ਪਾਣੀ ਦਿੰਦੇ ਹੋ? ਗੁਰੂ ਸਾਹਿਬ ਨੇ ਸੁਣ ਕੇ ਅਣਸੁਣਾ ਕੀਤਾ। ਉਹ ਦਬਾ ਦਬ ਪਾਣੀ ਲਹਿੰਦੇ ਨੂੰ ਦਈ ਜਾਂਦੇ ਆ। ਉਹਨਾਂ ਨੇ ਆਣ ਕੇ ਪੁੱਛਿਆ ਫੇਰ ਕਿ ਕੀ ਕਰਦੇ ਹੋ ਭਲੇ ਪੁਰਸ਼ੋ, ਪਾਣੀ ਚੜ੍ਹਦੇ ਨੂੰ ਦੇਣਾ ਹੈ, ਪਾਣੀ ਲਹਿੰਦੇ ਨੂੰ ਦਿੰਦੇ ਹੋ। ਤੇ ਗੁਰੂ ਸਾਹਿਬ ਕਹਿੰਦੇ ਵੀ ਚੜ੍ਹਦੇ ਨੂੰ ਕਾਹਤੋਂ ਦੇਣਾ? ਉਹ ਕਹਿੰਦੇ ਇੱਧਰ ਸੂਰਜ ਹੈ ਤੇ ਸੂਰਜ ਦੇ ਪਾਰ ਪਿੱਤਰ ਲੋਕ ਹੈ, ਅਸੀਂ ਸੂਰਜ ਨੂੰ ਪਾਣੀ ਦੇ ਰਹੇ ਹਾਂ, ਅੱਗੇ ਉਹ ਸਾਡੇ ਪਿੱਤਰਾਂ ਤੱਕ ਪਹੁੰਚੂ। ਗੁਰੂ ਸਾਹਿਬ ਕਹਿੰਦੇ ਠੀਕ ਹੈ, ਫਿਰ ਮੇਰੇ ਲਹਿੰਦੇ ਵਾਲੇ ਪਾਸੇ ਖੇਤ ਨੇ ਤਲਵੰਡੀ, ਮੀਂਹ ਨਹੀਂ ਪਿਆ, ਉਹ ਸੁੱਕੀ ਜਾਂਦੇ ਨੇ, ਮੈਂ ਆਪਣੇ ਖੇਤਾਂ ਨੂੰ ਆਪਣੀਆਂ ਫਸਲਾਂ ਨੂੰ ਪਾਣੀ ਦੇ ਰਿਹਾ। ਉਹ ਹੱਸੇ, ਉਹ ਕਹਿਣ ਲੱਗੇ ਇੱਥੋਂ ਸੁੱਟਿਆ ਤੁਹਾਡਾ ਪਾਣੀ ਇੰਨੇ 100 ਮੀਲ ਦੂਰ ਲਾਹੌਰ ਤੋਂ ਪਰਲੇ ਪਾਸੇ, ਉੱਥੇ ਪਾਣੀ ਕਿਵੇਂ ਪਹੁੰਚੇਗਾ ਭਲਾ? ਗੁਰੂ ਸਾਹਿਬ ਕਹਿੰਦੇ ਜਿਵੇਂ ਤੁਹਾਡੇ ਦੁਆਰਾ ਸੁੱਟਿਆ ਪਾਣੀ ਕਰੋੜਾਂ ਕਰੋੜਾਂ ਮੀਲ ਦੂਰ ਦੱਸੇ ਜਾਂਦੇ ਸੂਰਜ ਕੋਲ ਪਹੁੰਚੇ। ਇੱਥੇ ਗੁਰੂ ਸਾਹਿਬ ਨੇ ਉਹਨਾਂ ਨੂੰ ਸਮਝਾਇਆ ਕਿ ਜਿਉਂਦੇ ਬਜ਼ੁਰਗਾਂ ਦੀ ਸੇਵਾ ਕਰੋ, ਮਰਨ ਤੋਂ ਬਾਅਦ ਕੀ ਕਰ ਲਓਗੇ ਤੁਸੀਂ? ਘਿਓ ਪਾਉਂਦੇ ਨੇ ਨਾ ਆਪਣੇ ਜਦੋਂ ਕੋਈ ਚੜ੍ਹਾਈ ਕਰਦੇ, ਜਿਉਂਦੇ ਦੇ ਮੂੰਹ ਵਿੱਚ ਪਾਈਏ, ਉਹਦੀ ਕਦਰ ਕਰੀਏ, ਆਪਾਂ ਸਨਮਾਨ ਕਰੀਏ। ਗੁਰੂ ਸਾਹਿਬ ਨੇ ਲੋਕਾਂ ਨੂੰ ਦੱਸਿਆ ਕਿ ਇਦਾਂ ਦੇ ਕਰਮ ਕਰਨ ਦੇ ਨਾਲ ਨਾ ਕੋਈ ਸੂਰਜ ਨੂੰ ਪਾਣੀ ਪਹੁੰਚਣਾ ਨਾ ਅੱਗੇ ਪਹੁੰਚਣਾ। ਚੰਗੇ ਕਰਮ ਕਰੀਏ ਆਪਾਂ, ਚੰਗੇ ਕਰਮ ਨਾਲ ਜਾਂਦੇ। ਜਿੱਥੇ ਗੁਰੂ ਸਾਹਿਬ ਨੇ ਇਹ ਸਾਰਾ ਕੌਤਕ ਕੀਤਾ, ਜਿੱਥੇ ਇੱਕ ਜਾਤ ਅਭਿਮਾਨੀ ਬ੍ਰਾਹਮਣ ਵੈਸ਼ਨਵ ਸਾਧ ਜਿਹੜਾ ਕਹਿੰਦਾ ਸੀ ਭਾਈ ਮਰਦਾਨੇ ਕਰਕੇ ਮੈਂ ਭਿੱਟਿਆ ਗਿਆ, ਇਹ ਉਪਦੇਸ਼ ਦਿੱਤੇ ਹਰਿਦੁਆਰ, ਜਿੱਥੇ ਗੁਰੂ ਨੇ ਗਿਆਨ ਦੀ ਗੋਸ਼ਟ ਕੀਤੀ, ਉਸ ਗੁਰਦੁਆਰੇ ਦਾ ਨਾਮ ਸੀ ਗੁਰਦੁਆਰਾ ਗਿਆਨ ਗੋਦੜੀ ਸਾਹਿਬ। ਮੈਨੂੰ ਪਤਾ ਹੈ ਇਹ ਸਿੱਖਾਂ ਦਾ ਮਸਲਾ ਹੈ ਕਿ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਸੀ ਇਹਨੂੰ ਖਤਮ ਕਰ ਦਿੱਤਾ। ਸਿੱਖ ਚਾਹੁੰਦੇ ਨੇ ਕਿ ਉੱਥੇ ਗੁਰਦੁਆਰਾ ਸਾਹਿਬ ਫੇਰ ਕਾਇਮ ਹੋਵੇ, ਤੇ ਯਕੀਨ ਕਰਿਓ ਜੇ ਅਸੀਂ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਚੱਲਦੇ ਰਵਾਂਗੇ ਤਾਂ ਇੱਕ ਦਿਨ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਗਿਆਨ ਗੋਦੜੀ ਸਾਹਿਬ ਇਹ ਜ਼ਰੂਰ ਬਣੇ।
ਆਪਾਂ ਚੱਲੀਏ, ਪਰ ਆਪਾਂ ਅਰਦਾਸਾਂ ਕਰੀਏ, ਭਾਵੇਂ ਕਿ ਆਪਾਂ ਸ਼ਾਂਤਮਈ ਚੱਲਣਾ, ਸੰਜਮ ਦੇ ਵਿੱਚ ਚੱਲਣਾ, ਪਰ ਜਿਹੜੇ ਵੀ ਸੱਜਣ ਗੁਰਦੁਆਰਿਆਂ ਦੇ ਲਈ ਇਹ ਉਪਰਾਲੇ ਕਰਦੇ, ਉਹਨਾਂ ਦਾ ਆਪਾਂ ਸਹਿਯੋਗ ਜ਼ਰੂਰ ਕਰਨਾ, ਕਿਉਂਕਿ ਇਤਿਹਾਸ ਵਿੱਚ ਲਿਖਿਆ ਆਇਆ ਹੈ ਕਿ ਗੁਰੂ ਨਾਨਕ ਸਾਹਿਬ ਆਏ ਆ ਤੇ ਉਹਨਾਂ ਨੇ ਗਿਆਨ ਗੋਸ਼ਟ ਕੀਤੀ ਆ। ਕੁਝ ਪੁਰਾਣੀਆਂ ਤਸਵੀਰਾਂ ਵੀ ਨੇ, ਕਾਗਜ਼ ਵੀ ਨੇ ਵੀ ਇੱਥੇ ਗੁਰਦੁਆਰਾ ਸਾਹਿਬ ਹੈਗਾ ਸੀ। ਦੇਖੋ, ਸਿੱਖ ਤੇ ਕਿਸੇ ਦਾ ਵੈਰੀ ਨਹੀਂ। ਮੈਂ ਹਰ ਥਾਂ ਦੇ ਉੱਤੇ ਇਹ ਬੇਨਤੀ ਕਰਦਾ, ਕਦੀ ਆਪਾਂ ਸੁਣਿਆ ਕਿ ਸਿੱਖ ਨੇ ਕਿਸੇ ਦਾ ਨੁਕਸਾਨ ਕੀਤਾ ਹੋਵੇ? ਇੱਥੋਂ ਤੱਕ ਸਰਹੰਦ ਸਾਹਿਬਜ਼ਾਦਿਆਂ ਨੂੰ ਛੋਟਿਆਂ ਨੂੰ ਸ਼ਹੀਦ ਕੀਤਾ ਸੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ। ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਖਾਲਸੇ ਨੇ ਇੱਟ ਨਾਲ ਇੱਟ ਖੜਕਾਈ ਸਰਹੰਦ। ਪਰ ਉੱਥੇ ਇੱਕ ਰੋਜਾ ਸ਼ਰੀਫ ਹੈ ਅੱਜ ਵੀ। ਇੱਥੋਂ ਦਾ ਰਹਿਣ ਵਾਲਾ ਸੀ ਸ਼ੇਖ ਅਹਿਮਦ ਸਰਹੰਦੀ। ਇਹਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰਵਾਉਣ ਦੇ ਵਿੱਚ ਯੋਗਦਾਨ ਪਾਇਆ ਸੀ। ਇਹ ਨਕਸ਼ਬੰਦੀ ਲਹਿਰ ਦਾ ਮੋਢੀ ਸੀ, ਮੁਖੀ ਸੀ। ਜਦੋਂ ਸਿੱਖਾਂ ਨੇ ਸਰਹੰਦ ਫਤਿਹ ਕੀਤੀ ਤੇ ਕੁਝ ਸਿੱਖਾਂ ਨੇ ਕਿਹਾ, ਬਾਬਾ ਜੀ ਆਓ ਸਾਹਮਣੇ ਰੋਜਾ ਸ਼ਰੀਫ ਜੇ ਕਹੋ ਤੇ ਇਹਨੂੰ ਵੀ ਖਤਮ ਕਰ ਦਈਏ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਨਹੀਂ, ਇਹ ਖਾਲਸੇ ਦਾ ਕਿਰਦਾਰ ਨਹੀਂ ਹੈ, ਆਪਾਂ ਕਿਸੇ ਦੇ ਧਰਮ ਅਸਥਾਨ ਨੂੰ ਢਾਈਏ ਨਹੀਂ, ਬਿਲਕੁਲ ਨਹੀਂ, ਹੱਥ ਨਾ ਲਾਇਓ। ਉਹ ਪਹਿਲਾਂ ਦਾ ਬਣਿਆ ਅੱਜ ਵੀ ਹੈ, ਸਾਡਾ ਰਾਜ ਵੀ ਰਿਹਾ ਸ਼ੇਰੇ ਪੰਜਾਬ ਦਾ, ਮਹਾਰਾਜਾ ਰਣਜੀਤ ਸਿੰਘ ਦਾ। ਜੇ ਸੋਨਾ ਦਰਬਾਰ ਸਾਹਿਬ ਨੂੰ ਲੱਗਾ ਰਾਜ ਭਾਗ ਦੀ ਕਰਾਮਾਤ ਹੁੰਦੀ ਤੇ ਵਿਸ਼ਵਨਾਥ ਮੰਦਰ ਨੂੰ ਵੀ ਤੇ ਦਿੱਤਾ ਗਿਆ ਨਾ, ਸੁਨਹਿਰੀ ਮਸਜਿਦ ਨੂੰ ਵੀ ਤੇ ਦਿੱਤਾ ਗਿਆ ਨਾ, ਬਰਾਬਰ। ਸਿੱਖ ਨਫ਼ਰਤ ਨਹੀਂ ਪਾਲਦਾ, ਨਾ ਨਫ਼ਰਤ ਕਰਦਾ। ਸਾਨੂੰ ਸਾਡੇ ਗੁਰੂ ਨੇ ਦੱਸਿਆ ਵਾ, ਨਿਰਭਉ ਨਿਰਵੈਰ। ਅਸੀਂ ਕਿਸੇ ਨਾਲ ਕਿਵੇਂ ਵੈਰ ਰੱਖ ਸਕਦੇ? ਸਾਡਾ ਤੇ ਗੁਰੂ ਵੀ ਨਿਰਵੈਰ ਹੈ। ਸਿੱਖ ਕਦੀ ਕਿਸੇ ਦੇ ਧਾਰਮਿਕ ਅਸਥਾਨਾਂ ਦੇ ਬਾਰੇ ਬੁਰੀ ਗੱਲ ਨਹੀਂ ਰੱਖਦਾ ਮਨ 'ਚ। ਫਿਰ ਸਾਡੇ ਗੁਰਦੁਆਰੇ ਕਿਉਂ ਢਾਏ ਜਾਣ, ਸਾਡੇ ਗੁਰਦੁਆਰੇ ਕਿਉਂ ਖੋਏ ਜਾਣ? ਇਹਦੇ ਲਈ ਸਾਨੂੰ ਇੱਕ ਮੁੱਠ ਰਹਿਣਾ ਚਾਹੀਦਾ ਔਰ ਪੰਥਕ ਭਾਵਨਾ ਦੇ ਨਾਲ ਆਪਾਂ ਨੂੰ ਆਪਣੀ ਗੱਲ ਜਾਰੀ ਰੱਖਣੀ ਚਾਹੀਦੀ। ਸਮਾਂ ਲੱਗ ਸਕਦਾ, ਪਰ ਇਹ ਨਹੀਂ ਆ ਵੀ ਜੇ ਆਪਾਂ ਅਰਦਾਸ ਕਰਕੇ ਤੁਰੇ ਹੋਈਏ ਔਰ ਸੱਚੇ ਦਿਲ ਤੋਂ ਅਰਦਾਸ, ਸਾਡੇ ਜਜ਼ਬੇ ਸੱਚੇ ਹੋਣ, ਤਾਂ ਗੁਰੂ ਸਾਡੀ ਗੱਲ ਨਹੀਂ ਸੁਣੂਗਾ। ਗੁਰੂ ਗੱਲ ਸੁਣਦਾ। ਤੋ ਇੱਥੋਂ ਦੀਆਂ ਸੰਗਤਾਂ ਨੂੰ ਮੈਂ ਇਹੀ ਅਪੀਲ ਕਰਦਾ, ਇੱਦਾਂ ਹੀ ਇੱਕ ਮੁੱਠ ਰਹੋ, ਇਕੱਠੇ ਰਹੋ। ਤੁਹਾਡੇ ਇਲਾਕੇ ਦੇ ਵਿੱਚ ਜਿਹੜੇ ਵੀ ਨੇਕ ਪੁਰਸ਼, ਧਰਮੀ ਪੁਰਸ਼ ਆ, ਮਹਾਂਪੁਰਸ਼ ਬੈਠੇ, ਆਪਾਂ ਆਪਸੀ ਤਾਲਮੇਲ ਰੱਖੀਏ। ਅਸੀਂ ਇੱਕ ਪਰਿਵਾਰ। ਮੈਂ ਹਰ ਥਾਂ ਤੇ ਬੇਨਤੀ ਕਰਦਾ, ਜਿੰਨੀ ਕੌਮੀਅਤ, ਇੱਕ ਮੁੱਠਤਾ ਸਾਡੇ ਵਿੱਚ ਹੈ ਨਾ, ਦੁਨੀਆ ਦੀ ਕਿਸੇ ਕੌਮ ਵਿੱਚ ਨਹੀਂ ਹੈ। ਸਾਡੇ ਹੁਣ ਆਪਾਂ ਇੱਥੇ ਬੈਠੇ, ਇਹ ਚੰਦੋਆ ਸਾਹਿਬ ਕਿਹਦੇ ਉੱਪਰ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ। ਚੌਰ ਹੋ ਰਿਹਾ ਹੈ। ਸਿੱਖਾਂ ਦਾ ਕੋਈ ਵੀ ਦੀਵਾਨ ਹੋਵੇ, ਅਗਵਾਈ ਕਿਹਦੀ ਆ? ਸ੍ਰੀ ਗੁਰੂ ਗ੍ਰੰਥ ਸਾਹਿਬ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ, ਸਾਰਿਆਂ ਦੇ ਗੁਰੂ। ਕੋਈ ਸਿੱਖ ਇਹ ਥੋੜਾ ਕਹਿੰਦਾ ਵੀ ਨਹੀਂ। ਮੈਂ ਵੀ ਅੰਮ੍ਰਿਤ ਛਕਿਆ, ਤੁਸੀਂ ਵੀ ਛਕਿਆ ਕਈਆਂ। ਪੰਜ ਕਕਾਰ ਇੱਕੋ ਜਿਹੇ ਪਾਉਂਦੇ ਆ। ਜਦੋਂ ਅੰਮ੍ਰਿਤ ਤਿਆਰ ਹੁੰਦਾ ਹੈ, ਪੰਜ ਬਾਣੀਆਂ ਹਰ ਥਾਂ ਤੇ ਇੱਕੋ ਹੀ ਪੜ੍ਹੀਆਂ ਜਾਂਦੀਆਂ। ਤੇ ਜਿਹੜਾ ਵੀ ਅੰਮ੍ਰਿਤ ਛਕ ਲੇ, ਉਹ ਭਾਵੇਂ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਜਾ ਕੇ ਰਹਿਣ ਲੱਗ ਪਵੇ, ਉਹ ਵਾਸੀ ਕਿੱਥੋਂ ਦਾ ਵਾ? ਸ਼੍ਰੀ ਅਨੰਦਪੁਰ ਸਾਹਿਬ, ਬਾਪੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਸਾਹਿਬ ਕੌਰ। ਤੋਂ ਆਪਾਂ ਇੱਕ ਮੁੱਠ ਰਹਿਣਾ। ਪੰਜਾਬ ਤੋਂ ਬਾਹਰ ਤੇ ਹੋਰ ਜ਼ਿਆਦਾ ਜ਼ਰੂਰੀ ਹੋ ਜਾਂਦਾ। ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਈਏ, ਇੱਕ ਦੂਜੇ ਦੀ ਪੱਤ ਰੱਖੀਏ। ਸਿੱਖ ਨਿੰਦਾ ਚੁਗਲੀ ਨਹੀਂ ਕਰਦਾ, ਸਿੱਖ ਪਰਦੇ ਢੱਕਦਾ ਹੈ। ਨਿੰਦਾ ਚੁਗਲੀ ਸਾਨੂੰ ਸਾਡੇ ਗੁਰੂ ਨੇ ਨਹੀਂ ਸਿਖਾਈ। ਇਹ ਤੇ ਸਿਖਾਇਆ ਵਾ ਪ੍ਰੇਮ, ਮੁਹੱਬਤ, ਇਤਫਾਕ, ਸਾਂਝ। ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰ। ਇਹਨਾਂ ਗੱਲਾਂ ਨੂੰ ਆਪਾਂ ਸਮਝੀਏ ਤੇ ਇਸੇ ਤਰ੍ਹਾਂ ਸਿੱਖੀ ਦੀ ਬਾਲ ਫੁਲਵਾੜੀ ਨੂੰ ਆਪਾਂ ਕਾਇਮ ਰੱਖੀਏ। ਜਿਹੜੇ ਬੱਚਿਆਂ ਨੇ ਕੱਲ ਵਾਅਦਾ ਕੀਤਾ ਵੀ ਆਪਾਂ ਸਾਬਤ ਸੂਰਤ ਰਹਿਣਾ, ਮੇਰੇ ਸਾਹਮਣੇ ਬੈਠੇ ਆ, ਪੁੱਤਾਂ ਵਰਗੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਉੱਪਰ ਆ ਜਾਓ, ਆ ਜਾਓ, ਆ ਜਾਓ ਸ਼ੇਰੋ, ਆ ਜਾਓ। ਕੋਈ ਹੋਰ ਵੀ ਨੌਜਵਾਨ ਵੇਖੋ, ਮੇਰਾ ਇੱਕ ਮਿੱਤਰ ਆ ਹਰਮਨਪ੍ਰੀਤ ਸਿੰਘ ਰਾਣੀ ਦਾ, ਉਹਦੇ ਦੋ ਬੋਲ ਆ ਬੜੇ ਪਿਆਰੇ। ਉਹ ਕਹਿੰਦਾ, ਭਟਕ ਗਏ ਨੇ ਭਾਵੇਂ Gabruu, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਅਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ।
ਇਹ ਜਿਹੜੇ ਸਾਡੇ ਪੁੱਤ ਵਾ ਨਾ, ਇਹਨਾਂ 'ਚ ਸਿੱਖੀ ਦਾ ਜਜ਼ਬਾ ਪੂਰਾ ਵਾ, ਰਗ ਰਗ ਦੇ ਵਿੱਚ ਸਿੱਖੀ ਆ। ਭਾਈ ਸੁੱਖਾ ਤੇ ਜਿੰਦਾ ਵੀ ਪਹਿਲਾਂ, ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ, ਉਹ ਪਹਿਲਾਂ ਪੂਰੇ ਸਿੱਖ ਨਹੀਂ ਸਨ, ਪਰ ਜਦੋਂ 84 ਦੇ ਵਿੱਚ ਸੱਟ ਵੱਜੀ, ਸਿੱਖ ਵੀ ਬਣੇ ਤੇ ਜਨਰਲ ਵੈਦਿਆ ਜਾ ਕੇ ਪੂਨੇ ਦੇ ਵਿੱਚ ਠੋਕਿਆ ਉਹਨਾਂ ਨੇ। ਸਿੱਖੀ ਜਜ਼ਬਾਤ ਨੇ, ਸਿੱਖੀ ਖੂਨ ਵਿੱਚ ਹੈ, ਸਿੱਖੀ ਸਾਡੇ ਮਨ 'ਚ ਹੈ। ਤੇ ਮੈਂ ਨਾਲ ਹੀ ਬੇਨਤੀ ਕਰਾਂ, ਬਾਹਰ ਵੀ ਚਾਹੀਦੀ। ਜੇ ਬੀਜ ਧਰਤੀ ਦੇ ਵਿੱਚ ਪਾਈਏ ਤੇ ਉਹ ਪੁੰਗਰ ਕੇ ਬਾਹਰ ਆਉਂਦਾ, ਫੇਰ ਹੀ ਪਤਾ ਲੱਗਦਾ ਵੀ ਅੰਬ ਸੀ ਜਾਂ ਅਮਰੂਦ ਸੀ। ਸਿੱਖੀ ਸਾਡੇ ਅੰਦਰ ਹੈ, ਉਹ ਬਾਹਰ ਵੀ ਆਉਣੀ ਚਾਹੀਦੀ। ਮੈਂ ਹੋਰ ਵੀ ਆ ਕੁਝ ਨੌਜਵਾਨ ਦੇਖ ਰਿਹਾ, ਵੇਖੋ ਇਹ ਗੁਰੂ ਦਾ ਘਰ ਹੈ। ਇਹਨਾਂ ਕੇਸਾਂ ਲਈ ਹਕੂਮਤਾਂ ਨੇ ਸਾਡੇ ਤੇ ਤੋਪਾਂ ਤੇ ਟੈਂਕ ਚੜਾਏ ਆ, ਅਸੀਂ ਈਨ ਨਹੀਂ ਮੰਨੀ, ਆਪਣੀ ਹੋਂਦ ਕਾਇਮ ਰੱਖੀ। ਤੋ ਜਿਹੜੇ ਮੇਰੇ ਵੀਰ ਥੋੜਾ ਬਹੁਤਾ ਸਿੱਖੀ ਤੋਂ ਪਾਸੇ ਹੋ ਗਿਆ, ਕੇਸ ਤੇ ਸਭ ਦੇ ਹਨ, ਪਰ ਕਈਆਂ ਦੀਆਂ ਦਾੜੀਆਂ ਨਹੀਂ ਹੈ, ਸਾਹਮਣੇ ਮੈਨੂੰ ਨਜ਼ਰ ਆਈ ਜਾਂਦੇ ਨੇ। ਉਹਨਾਂ ਨੂੰ ਮੈਂ ਬੇਨਤੀ ਕਰਦਾ, ਆਓ ਆਪਾਂ ਗੁਰੂ ਦੇ ਬੇੜੇ ਦੇ ਵਿੱਚ ਸਵਾਰ ਹੋਈਏ, ਗੁਰੂ ਵਾਲੇ ਬਣੀਏ, ਗੁਰੂ ਅਨੁਸਾਰੀ ਹੋਈਏ ਤੇ ਗੁਰੂ ਦੇ ਹੁਕਮ ਦੇ ਮੁਤਾਬਕ ਚੱਲੀਏ। ਆਪਾਂ ਫੇਰ ਵੀ ਤੁਹਾਡੇ ਕੋਲ ਆਉਂਦੇ ਰਵਾਂਗੇ, ਗੁਰੂ ਦੀਆਂ ਬਾਤਾਂ ਪਾਵਾਂਗੇ ਤੇ ਸਿੱਖੀ ਦੀ ਚੜ੍ਹਦੀ ਕਲਾ ਦੀ ਗੱਲ ਕਰਾਂਗੇ। ਮੈਂ ਨੌਜਵਾਨਾਂ ਨੂੰ ਫੇਰ ਹੋਕਾ ਦਿੰਦਾ, ਦੇਖੋ ਜਦੋਂ ਨਾ ਮੀਰ ਮੰਨੂ ਨੇ ਕਿਹਾ ਸੀ, ਜਿਸ ਕੇ ਸਿਰ ਪੈ ਹੋਵੈ ਕੇਸ, ਰਹਿਣ ਨਾ ਦੇਵੂੰ ਆਪਣੇ ਦੇਸ਼, ਜੋ ਸਿੰਘਨ ਕੋ ਦਸੇ ਗ੍ਰਾਮ, ਸੋ ਵੀ ਲੇਹੈ ਬਹੁਤ ਇਨਾਮ। ਉਦੋਂ ਵੀ ਸਾਡੇ ਸਿੱਖ ਗੱਭਰੂ ਘੋੜਿਆਂ ਦੇ ਉੱਤੇ ਚੜ੍ਹ ਕੇ ਆਉਂਦੇ ਸੀ ਤੇ ਹਕੂਮਤ ਨੂੰ ਦੱਸਦੇ ਸੀ, ਇਹ ਕੇਸ ਗੁਰੂ ਦੀ ਮੋਹਰ ਨੇ, ਅਸੀਂ ਇਹਨਾਂ ਨੂੰ ਕਾਇਮ ਵੀ ਰੱਖਾਂਗੇ ਤੇ ਸੋਹਣੀਆਂ ਦਸਤਾਰਾਂ ਤੇ ਦਮਾਲੇ ਸਜਾਵਾਂਗੇ। ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਅਸੀਂ ਗੁਰੂ ਦੇ ਰਸਤੇ ਦੇ ਉੱਤੇ ਤੁਰੀਏ।